ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਖੇਤੀ ਦੀ। ਜਦੋਂ ਵੀ ਆਪਾਂ ਖੇਤੀ ਦੀ ਗੱਲ ਕਰਦੇ ਹਾਂ ਤਾਂ ਸਾਡੀਆਂ ਅੱਖਾਂ ਸਾਹਮਣੇ ਕਣਕ, ਚੌਲ, ਸਬਜ਼ੀ ਦੀ ਖੇਤੀ ਦਾ ਖਿਆਲ ਆ ਜਾਂਦਾ ਹੈ। ਖੇਤੀ ਕਰਨ ਵਾਲੇ ਕਿਸਾਨ ਨੂੰ ਅਸੀਂ ਮਿਹਨਤੀ ਕਿਸਾਨ, ਢਿੱਡ ਭਰਨ ਵਾਲਾ ਜਾਂ ਗਰੀਬ ਕਿਸਾਨ ਵੀ ਆਖਦੇ ਹਾਂ, ਕਿਉਂਕਿ ਭਾਰਤ ਵਿੱਚ ਸੱਤਰ ਪਰਸੈਂਟ ਲੋਕ ਜਾਂ ਸੱਤਰ ਪਰਸੈਂਟ ਕਿਸਾਨ ਅਜਿਹੇ ਹਨ ਜਿਨ੍ਹਾਂ ਕੋਲੇ ਜ਼ਮੀਨ ਬਹੁਤ ਘੱਟ ਹੈ ਤੇ ਸਾਰਾ ਸਾਲ ਮਿਹਨਤ ਕਰਕੇ ਮਸਾਂ ਉਹ ਆਪਣਾ ਘਰ-ਬਾਰ ਹੀ ਚਲਾਉਂਦੇ ਹਨ। ਪਰ ਇਸ ਦੇ ਉਲਟ ਜੇਕਰ ਆਪਾਂ china ਦੀ ਗੱਲ ਕਰੀਏ ਤਾਂ ਉੱਥੇ ਤੁਹਾਨੂੰ ਸਭ ਕੁਝ ਉਲਟ-ਪੁਲਟ ਦੇਖਣ ਨੂੰ ਮਿਲੇਗਾ, ਕਿਉਂਕਿ ਇੱਥੋਂ ਦੇ ਲੋਕ ਅਨਾਜ ਜਾਂ ਸਬਜ਼ੀਆਂ ਦੀ ਖੇਤੀ ਨਹੀਂ ਕਰਦੇ, ਲੇਕਿਨ ਹਾਂ ਇੱਕ ਚੀਜ਼ ਦੀ ਖੇਤੀ ਜ਼ਰੂਰ ਕਰਦੇ ਹਨ, ਉਹ ਹੈ ਸੱਪਾਂ ਦੀ ਖੇਤੀ। ਕਿਉਂ ਹੈਰਾਨ ਹੋ ਗਏ ਨਾ ਸਭ? ਜੀ ਹਾਂ, china ਦੇ ਲੋਕ ਸੱਪਾਂ ਦੀ ਖੇਤੀ ਕਰਦੇ ਨੇ ਤੇ ਆਜੋ ਫਿਰ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ china ਵਾਲੇ ਸੱਪਾਂ ਦੀ ਖੇਤੀ ਕਰਦੇ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Aklia family ਚੈਨਲ ਤੇ ਅੱਜ ਆਪਾਂ ਗੱਲ ਕਰਾਂਗੇ ਸੱਪਾਂ ਦੀ ਖੇਤੀ ਦੀ। ਤੇ ਦੋਸਤੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ china ਵਾਲੇ ਲੋਕ ਕਿਸ ਤਰ੍ਹਾਂ ਸੱਪਾਂ ਦੀ ਖੇਤੀ ਕਰਦੇ ਹਨ। ਦੋਸਤੋ, china ਇੱਕ ਅਜਿਹਾ ਦੇਸ਼ ਹੈ ਜਿੱਥੇ ਇੱਕ ਤੋਂ ਇੱਕ ਅਤਰੰਗੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਹਨ, ਪਰ ਜਦੋਂ ਗੱਲ ਇੱਥੇ ਹੋਣ ਵਾਲੇ ਸੱਪਾਂ ਦੀ ਖੇਤੀ ਦੀ ਆਉਂਦੀ ਹੈ ਤਾਂ ਸਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜਿਸ ਸੱਪ ਨੂੰ ਵੇਖ ਕੇ ਇਨਸਾਨ ਪੰਜ ਜਾਂ ਛੇ ਫੁੱਟ ਦੀ ਦੂਰੀ ਬਣਾ ਲੈਂਦਾ ਹੈ, ਪਰ ਇਸ ਦੇ ਉਲਟ china ਵਾਲੇ ਉਸ ਸੱਪ ਨੂੰ ਪਾਲਦੇ ਹਨ ਤੇ ਉਸ ਦੀ ਭਰਪੂਰ ਖੇਤੀ ਕਰਦੇ ਹਨ। ਦਰਅਸਲ ਈਸਟਰਨ china ਵਿੱਚ ਇੱਕ ਅਜਿਹਾ ਪਿੰਡ ਹੈ ਜਿਸ ਦਾ ਨਾਮ ਹੈ zisiqiao ਤੇ ਇਹ ਪਿੰਡ ਸੱਪਾਂ ਦੀ ਖੇਤੀ ਕਰਨ ਲਈ ਬਹੁਤ ਮਸ਼ਹੂਰ ਹੈ। ਇੱਥੇ ਹਰ ਘਰ ਵਿੱਚ ਤੁਹਾਨੂੰ ਖਾਣਾ ਪਾਣੀ ਮਿਲੇ ਜਾਂ ਨਾ ਮਿਲੇ, ਪਰ ਦਰਜਨਾਂ ਦੇ ਹਿਸਾਬ ਨਾਲ ਸੱਪ ਜ਼ਰੂਰ ਮਿਲਣਗੇ। ਤੇ ਇਸ ਪਿੰਡ ਵਿੱਚ ਸੱਪਾਂ ਦੀ ਮੌਜੂਦਗੀ ਕਰਕੇ ਇਸ ਪਿੰਡ ਨੂੰ snake ਵਿਲੇਜ ਵੀ ਕਿਹਾ ਜਾਂਦਾ ਹੈ। ਇਸ ਪਿੰਡ ਵਿੱਚ ਰਹਿਣ ਵਾਲੇ ਲੋਕ ਆਪਣੇ ਘਰਾਂ ਵਿੱਚ ਸੱਪਾਂ ਨੂੰ ਭਰ ਕੇ ਰੱਖਦੇ ਹਨ। ਪਰ ਜੇਕਰ ਆਪਾਂ ਇਸ ਪਿੰਡ ਦੀ ਆਬਾਦੀ ਦੀ ਗੱਲ ਕਰੀਏ ਤਾਂ ਇਸ ਪਿੰਡ ਦੀ ਆਬਾਦੀ ਲਗਭਗ ਇੱਕ ਹਜ਼ਾਰ ਦੇ ਕਰੀਬ ਹੈ, ਲੇਕਿਨ ਇੱਥੇ ਰਹਿਣ ਵਾਲੇ ਹਰ ਘਰ ਵਿੱਚ ਲਗਭਗ ਤੀਹ ਹਜ਼ਾਰ ਦੇ ਕਰੀਬ ਇੱਕ ਘਰ ਵਿੱਚ ਸੱਪ ਤੁਹਾਨੂੰ ਮਿਲਣਗੇ। ਤੇ ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਹਰ ਸਾਲ ਕਰੋੜਾਂ ਦੀ ਸੰਖਿਆ ਵਿੱਚ ਇੱਥੇ ਸੱਪਾਂ ਦੀ ਖੇਤੀ ਕੀਤੀ ਜਾਂਦੀ ਹੈ। ਹਾਂ, ਇੱਕ ਗੱਲ ਹੋਰ, ਤੁਸੀਂ ਇਸ ਗਲਤਫਹਿਮੀ ਵਿੱਚ ਨਾ ਰਹਿਣਾ ਕਿ ਇੱਥੇ ਖੇਤੀ ਕੀਤੇ ਜਾਣ ਵਾਲੇ ਸੱਪ ਬਿਨਾਂ ਜ਼ਹਿਰ ਦੇ ਹੁੰਦੇ ਹਨ। ਨਹੀਂ ਦੋਸਤੋ, ਖੇਤੀ ਕੀਤੇ ਜਾਣ ਵਾਲੇ ਸੱਪ ਇੱਕ ਦੂਜੇ ਤੋਂ ਵੱਧ ਜ਼ਹਿਰੀਲੇ ਹੁੰਦੇ ਹਨ। ਕਈ ਸੱਪ ਤਾਂ ਇੰਨੇ ਜ਼ਹਿਰੀਲੇ ਹੁੰਦੇ ਹਨ ਜਿਨ੍ਹਾਂ ਦਾ ਡੰਗਿਆ ਬੰਦਾ ਪਾਣੀ ਵੀ ਨਹੀਂ ਮੰਗਦਾ ਤੇ ਦੱਸਿਆ ਜਾਂਦਾ ਹੈ ਕਿ ਕਈ ਸੱਪਾਂ ਦੇ ਡੰਗ ਨਾਲ ਲੋਕ ਪਾਗਲ ਵੀ ਹੋ ਜਾਂਦੇ ਹਨ। ਇਹ ਲੋਕ ਹਾਥੀ ਨੂੰ ਡੰਗ ਮਾਰ ਕੇ ਢੇਰੀ ਕਰਨ ਵਾਲੇ ਕੋਬਰਾ ਸੱਪ ਦੀ ਵੀ ਖੇਤੀ ਕਰਦੇ ਹਨ। ਇਸ ਤੋਂ ਇਲਾਵਾ ਇੱਥੋਂ ਦੇ ਲੋਕ ਹੋਰ ਕਈ ਤਰ੍ਹਾਂ ਦੇ ਜ਼ਹਿਰੀਲੇ ਸੱਪਾਂ ਦੀ ਖੇਤੀ ਕਰਦੇ ਹਨ। ਤੁਹਾਨੂੰ ਇਹ ਵੇਖ ਕੇ ਸਮਝ ਆ ਗਈ ਹੋਣੀ ਹੈ ਕਿ china ਦਾ ਇਹ ਪਿੰਡ ਕਿੰਨਾ ਖਤਰਨਾਕ ਹੈ।
ਪਰ ਇੱਥੇ ਇਸ ਤੋਂ ਵੀ ਖਤਰਨਾਕ ਗੱਲ ਇਹ ਹੈ ਕਿ ਇੱਥੇ ਪੈਦਾ ਹੋਣ ਵਾਲੇ ਬੱਚੇ ਖਿਡੌਣਿਆਂ ਨਾਲ ਘੱਟ ਤੇ ਸੱਪਾਂ ਨਾਲ ਜ਼ਿਆਦਾ ਖੇਡਦੇ ਹਨ। ਇੱਥੇ ਪੈਦਾ ਹੋਣ ਵਾਲੇ ਹਰ ਬੱਚੇ ਦੇ ਹੱਥ ਵਿੱਚ ਖਿਡੌਣਿਆਂ ਦੀ ਥਾਂ 'ਤੇ ਸੱਪ ਫੜਾਏ ਜਾਂਦੇ ਹਨ, ਕਿਉਂਕਿ ਇਹ ਗੱਲ ਸੁਭਾਵਿਕ ਹੀ ਹੈ ਕਿ ਜਦੋਂ ਘਰ ਵਿੱਚ ਤੀਹ ਹਜ਼ਾਰ ਦੇ ਲਗਭਗ ਸੱਪ ਘੁੰਮ ਰਹੇ ਹੋਣ ਤੇ ਬੱਚਾ ਫਿਰ ਕਿਸ ਤਰ੍ਹਾਂ ਸੱਪਾਂ ਤੋਂ ਦੂਰ ਰਹਿ ਸਕਦਾ ਹੈ। ਇੰਨੇ ਸਾਰੇ ਸੱਪਾਂ ਨੂੰ ਆਪਣੇ ਆਲੇ ਦੁਆਲੇ ਦੇਖ ਕੇ ਇਸ ਪਿੰਡ ਦੇ ਲੋਕ ਸੱਪਾਂ ਤੋਂ ਬਿਲਕੁਲ ਵੀ ਨਹੀਂ ਡਰਦੇ, ਉਲਟਾ ਉਹ ਸੱਪਾਂ ਨੂੰ ਡਰਾ ਕੇ ਰੱਖਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੱਪਾਂ ਦੀ ਖੇਤੀ ਕਰਕੇ ਪੈਸਾ ਕਮਾਉਣਾ ਹੈ ਤਾਂ ਸੱਪਾਂ 'ਤੇ ਕਾਬੂ ਰੱਖਣਾ ਬਹੁਤ ਜ਼ਰੂਰੀ ਹੈ। ਇਸ ਲਈ ਉਹ ਸੱਪਾਂ ਨੂੰ ਆਪਣਾ ਦੋਸਤ ਬਣਾ ਲੈਂਦੇ ਹਨ ਤਾਂ ਕਿ ਕੋਈ ਵੀ ਸੱਪ ਉਹਨਾਂ ਦਾ ਕੋਈ ਨੁਕਸਾਨ ਨਾ ਕਰ ਸਕੇ। ਜਿਸ ਤਰ੍ਹਾਂ ਆਪਣੇ ਭਾਰਤ ਵਿੱਚ ਕਿਸਾਨ ਅਨਾਜ ਨੂੰ ਆਪਣਾ ਦੇਵਤਾ ਸਮਝਦੇ ਹਨ, ਜਿਵੇਂ ਕਿ ਸਾਨੂੰ ਜਿਉਂਦੇ ਰਹਿਣ ਲਈ ਅਨਾਜ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਇੱਥੋਂ ਦੇ ਲੋਕ ਵੀ ਇਹਨਾਂ ਸੱਪਾਂ ਨੂੰ ਆਪਣੀ ਰੋਜੀ ਰੋਟੀ ਮੰਨਦੇ ਹਨ, ਕਿਉਂਕਿ ਉਹਨਾਂ ਦੀ ਬਦੌਲਤ ਹੀ ਉਹਨਾਂ ਦੇ ਘਰ-ਬਾਰ ਚੱਲਦੇ ਹਨ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ, ਤੇ ਇਸ ਲਈ ਉਹ ਸੱਪਾਂ ਦੀ ਕਾਫੀ ਮਦਦ ਕਰਦੇ ਹਨ। ਇੱਥੋਂ ਤੱਕ ਕਿ ਕਈ ਘਰਾਂ ਵਿੱਚ ਤਾਂ ਸੱਪਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਹੁਣ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਚੱਲ ਰਿਹਾ ਹੋਵੇਗਾ ਕਿ ਇੱਥੋਂ ਦੇ ਲੋਕ ਇੰਨੀ ਵੱਡੀ ਗਿਣਤੀ ਵਿੱਚ ਜ਼ਹਿਰੀਲੇ ਸੱਪਾਂ ਨੂੰ ਪਾਲ ਕੇ ਆਪਣੇ ਆਪ ਨੂੰ ਮੌਤ ਦੇ ਮੂੰਹ ਵਿੱਚ ਲਿਜਾ ਰਹੇ ਹਨ। ਜਨਾਬ, ਗੱਲ ਇਹ ਹੈ ਕਿ ਇੱਥੋਂ ਦੇ ਲੋਕ ਸੱਪਾਂ ਨੂੰ ਕਿਸੇ ਦਿਖਾਵੇ ਲਈ ਨਹੀਂ ਪਾਲਦੇ, ਬਲਕਿ ਸੱਪਾਂ ਦੇ ਮਾਸ ਅਤੇ ਸਰੀਰ ਦੇ ਬਾਕੀ ਹਿੱਸਿਆਂ ਨੂੰ ਬਾਜ਼ਾਰ ਵਿੱਚ ਵੇਚਣ ਲਈ ਸੱਪਾਂ ਦੀ ਖੇਤੀ ਕਰਦੇ ਹਨ। ਤੁਹਾਨੂੰ ਸ਼ਾਇਦ ਪਤਾ ਨਹੀਂ ਹੋਵੇਗਾ ਕਿ ਸੱਪ ਦੇ ਜ਼ਹਿਰ ਤੇ ਸੱਪ ਦਾ ਮਾਸ ਤੇ ਸੱਪ ਦੀ ਸਕਿਨ ਬਾਜ਼ਾਰ ਵਿੱਚ ਕਿੰਨੇ ਮਹਿੰਗੇ ਭਾਅ ਵਿਕਦੀ ਹੈ। ਸੱਪ ਦੇ ਮਾਸ ਦੀ ਇੰਨੀ ਡਿਮਾਂਡ ਹੈ ਕਿ ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਪਿੰਡ ਵਿੱਚ ਰਹਿਣ ਵਾਲੇ ਲੋਕ ਬੇਸ਼ੱਕ ਸੱਪਾਂ ਨੂੰ ਆਪਣਾ ਦੇਵਤਾ ਜਾਂ ਆਪਣਾ ਭਗਵਾਨ ਮੰਨਦੇ ਹਨ, ਪਰ ਜੇਕਰ china ਦੇ ਸ਼ਹਿਰਾਂ ਜਾਂ ਹੋਰ ਪਿੰਡਾਂ ਦੀ ਗੱਲ ਕਰੀਏ ਤਾਂ ਇਹ ਸਿਰਫ ਸੱਪ ਨੂੰ ਖਾਣ ਪੀਣ ਲਈ ਹੀ ਮੰਗਵਾਉਂਦੇ ਹਨ। ਸੱਪਾਂ ਦੇ ਮੂੰਹ ਵਿੱਚੋਂ ਨਿਕਲਣ ਵਾਲਾ ਜ਼ਹਿਰ ਇੱਕ ਲੀਟਰ ਹਜ਼ਾਰਾਂ ਵਿੱਚ ਨਹੀਂ ਬਲਕਿ ਕਰੋੜਾਂ ਵਿੱਚ ਵਿਕਦਾ ਹੈ। ਤੇ ਹੁਣ ਤੁਸੀਂ ਸੋਚ ਸਕਦੇ ਹੋ ਕਿ ਇਹ ਕਿਸਾਨ ਸੱਪਾਂ ਦੇ ਜ਼ਹਿਰ ਵੇਚ ਕੇ ਕਿੰਨੀ ਕਮਾਈ ਕਰਦੇ ਹਨ। ਅਤੇ ਜ਼ਹਿਰ ਨੂੰ ਛੱਡੋ, china ਵਿੱਚ ਸੱਪ ਦਾ ਮੀਟ ਵੀ ਬਹੁਤ ਮਹਿੰਗਾ ਮਿਲਦਾ ਹੈ ਤੇ ਸੱਪ ਦੇ ਮਾਸ ਦੀ ਇੰਨੀ ਡਿਮਾਂਡ ਹੈ ਕਿ ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਸੱਪਾਂ ਤੋਂ ਕਈ ਪ੍ਰਕਾਰ ਦੀਆਂ ਦਵਾਈਆਂ ਬਣਾਈਆਂ ਜਾਂਦੀਆਂ ਹਨ। ਸੱਪਾਂ ਦੇ ਜ਼ਹਿਰ ਤੋਂ ਮਰਦਾਨਾ ਤਾਕਤ ਵਧਾਉਣ ਤੱਕ ਤੋਂ ਲੈ ਕੇ ਕੈਂਸਰ ਤੱਕ ਦੀਆਂ ਦਵਾਈਆਂ ਵੀ ਬਣਾਈਆਂ ਜਾਂਦੀਆਂ ਹਨ। ਇਹੀ ਕਾਰਨ ਹੈ ਕਿ china ਦੇ ਇਸ ਪਿੰਡ ਵਿੱਚ ਲੋਕ ਸੱਪਾਂ ਦੀ ਖੇਤੀ ਕਰਦੇ ਹਨ ਤੇ ਇਸ ਪਿੰਡ ਵਿੱਚ ਇੱਕ ਜਾਂ ਦੋ snake farm ਨਹੀਂ, ਬਲਕਿ ਨਿੱਕੇ ਜਿਹੇ ਪਿੰਡ ਵਿੱਚ ਪੰਜ ਸੌ ਦੇ ਕਰੀਬ snake farm ਹਨ ਤੇ ਇੱਥੇ ਇਹਨਾਂ ਲਈ ਲੱਕੜੀ ਜਾਂ ਸ਼ੀਸ਼ੇ ਦੇ ਬਾਕਸ ਬਣਾਏ ਜਾਂਦੇ ਹਨ। ਜਦੋਂ ਸੱਪ ਆਂਡੇ ਦਿੰਦਾ ਹੈ ਤਾਂ ਇਹਨਾਂ ਨੂੰ ਸ਼ੀਸ਼ੇ ਦੇ ਬਾਕਸ ਵਿੱਚ ਰੱਖਿਆ ਜਾਂਦਾ ਹੈ। ਜਦੋਂ ਸੱਪ ਆਂਡੇ ਵਿੱਚੋਂ ਨਿਕਲ ਕੇ ਥੋੜ੍ਹਾ ਵੱਡੇ ਹੋ ਜਾਂਦੇ ਹਨ ਤਾਂ ਇਹਨਾਂ ਨੂੰ ਪਲਾਸਟਿਕ ਦੇ ਬਾਕਸ ਵਿੱਚ ਪਾ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਲਿਜਾਇਆ ਜਾਂਦਾ ਹੈ।
ਸੱਪਾਂ ਨੂੰ ਬੁੱਚੜਖਾਨੇ ਲਿਜਾਣ ਤੋਂ ਪਹਿਲਾਂ ਇਹਨਾਂ ਦੇ ਜ਼ਹਿਰ ਨੂੰ ਕੱਢ ਲਿਆ ਜਾਂਦਾ ਹੈ। ਪਹਿਲਾਂ ਇਹਨਾਂ ਦਾ ਸਿਰ ਕੱਟਿਆ ਜਾਂਦਾ ਹੈ ਤੇ ਫਿਰ ਸਿਰ ਕੱਟਣ ਨਾਲ ਜਦੋਂ ਸੱਪ ਮਰ ਜਾਂਦਾ ਹੈ ਤਾਂ ਉਸ ਦਾ ਮੀਟ ਕੱਟਿਆ ਜਾਂਦਾ ਹੈ ਤੇ ਫਿਰ ਸੱਪ ਦੀ ਸਕਿਨ ਨੂੰ ਖਿੱਚ-ਖਿੱਚ ਕੇ ਉਤਾਰਿਆ ਜਾਂਦਾ ਹੈ। ਫਿਰ ਉਸ ਚਮੜੀ ਨੂੰ ਧੁੱਪ ਵਿੱਚ ਸੁਕਾਇਆ ਜਾਂਦਾ ਹੈ। ਦੋਸਤੋ, ਇੱਕ ਪਾਸੇ ਸੱਪਾਂ ਦਾ ਮੀਟ ਖਾਣ ਲਈ ਅਤੇ ਦਵਾਈਆਂ ਬਣਾਉਣ ਲਈ ਵਰਤਿਆ ਜਾਂਦਾ ਹੈ, ਉੱਥੇ ਦੂਜਾ ਸੱਪਾਂ ਦੀ ਚਮੜੀ ਦਾ ਇਸਤੇਮਾਲ ਬੈਗ ਜਾਂ ਬੈਲਟ ਬਣਾਉਣ ਲਈ ਕੀਤਾ ਜਾਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਪਿੰਡ ਦੇ ਲੋਕਾਂ ਵਿੱਚ snake farming ਦਾ ਆਈਡੀਆ ਕਿਵੇਂ ਆਇਆ ਜਾਂ ਇਹਨਾਂ ਦੇ ਦਿਮਾਗ ਵਿੱਚ ਇਹ ਗੱਲ ਕਿਵੇਂ ਆਈ ਕਿ ਅਸੀਂ ਸੱਪਾਂ ਦੀ ਖੇਤੀ ਕਰੀਏ। ਅਸਲ ਵਿੱਚ ਇਸ ਪਿੰਡ ਵਿੱਚ ਇੱਕ Yang Hongchang ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਕਿਸੇ ਟਾਈਮ ਇਹ ਕਿਸਾਨ ਇੰਨਾ ਬਿਮਾਰ ਪੈ ਗਿਆ ਕਿ ਇਸ ਕੋਲ ਆਪਣੇ ਇਲਾਜ ਲਈ ਪੈਸੇ ਨਹੀਂ ਸਨ ਤਾਂ ਜੋ ਕਿਸੇ ਚੰਗੇ ਹਸਪਤਾਲ ਵਿੱਚੋਂ ਦਵਾਈ ਲੈ ਸਕੇ। ਪਰ ਉਸਨੇ ਆਪਣੇ ਦਿਮਾਗ ਨਾਲ ਇੱਕ ਸੱਪ ਤੋਂ ਤਿਆਰ ਹੋਣ ਵਾਲੀ ਦਵਾਈ ਸੋਚੀ। ਉਸਨੇ ਇੱਕ ਸੱਪ ਫੜਿਆ, ਉਸ ਨੂੰ ਮਾਰ ਕੇ ਆਪਣੀ ਬਿਮਾਰੀ ਲਈ ਦਵਾਈ ਤਿਆਰ ਕੀਤੀ। ਜਦੋਂ ਉਸਨੇ ਇਹ ਦਵਾਈ ਖਾਧੀ ਤਾਂ ਉਹ ਕਿਸਾਨ ਠੀਕ ਹੋ ਗਿਆ। ਇਹ ਗੱਲ ਹੌਲੀ-ਹੌਲੀ ਸਾਰੇ ਪਿੰਡ ਵਿੱਚ ਫੈਲ ਗਈ ਕਿ ਸੱਪਾਂ ਦੇ ਜ਼ਹਿਰ ਤੋਂ ਦਵਾਈ ਵੀ ਬਣਦੀ ਹੈ। ਲੋਕਾਂ ਨੂੰ ਪਤਾ ਲੱਗਾ ਕਿ ਨਾ ਸਿਰਫ ਸੱਪ ਇਨਸਾਨ ਦੀ ਜਾਨ ਲੈ ਸਕਦਾ ਹੈ, ਬਲਕਿ ਸੱਪਾਂ ਦੇ ਸਰੀਰ ਜਾਂ ਜ਼ਹਿਰ ਤੋਂ ਬਣ ਕੇ ਤਿਆਰ ਹੋਣ ਵਾਲੀ ਦਵਾਈ ਇਨਸਾਨਾਂ ਦੀ ਜਾਨ ਵੀ ਬਚਾ ਸਕਦੀ ਹੈ। ਤੇ ਇਸ ਚੀਜ਼ ਨੂੰ ਸੋਚ ਕੇ ਯੰਗ ਨਾਮ ਦੇ ਕਿਸਾਨ ਨੇ ਸੱਪਾਂ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਜਿਸ ਨਾਲ ਉਸ ਨੂੰ ਕਾਫੀ ਫਾਇਦਾ ਹੋਇਆ ਤੇ ਉਹ ਪੈਸੇ ਪੱਖੋਂ ਕਾਫੀ ਠੀਕ ਹੋ ਗਿਆ ਤੇ ਉਹਨਾਂ ਨੇ ਵਪਾਰ ਵਿੱਚ ਕਾਫੀ ਤਰੱਕੀ ਕਰ ਲਈ। ਉਹਨਾਂ ਨੂੰ ਦੇਖ ਦੇਖ ਕੇ ਹੋਰ ਕਿਸਾਨ ਵੀ ਆਪਣੇ ਘਰਾਂ ਵਿੱਚ ਸੱਪਾਂ ਦੀ ਖੇਤੀ ਕਰਨ ਲੱਗੇ। ਪਹਿਲਾਂ ਪਹਿਲਾਂ ਲੋਕਾਂ ਨੇ ਛੋਟੇ-ਛੋਟੇ ਬਾਕਸਾਂ ਵਿੱਚ ਕੰਮ ਸ਼ੁਰੂ ਕੀਤਾ, ਫਿਰ ਹੌਲੀ-ਹੌਲੀ ਸਭ ਨੇ ਆਪਣੇ ਵੱਡੇ-ਵੱਡੇ ਫਾਰਮ ਬਣਾ ਲਏ। ਇਸ ਪਿੰਡ ਵਿੱਚ ਸਿਰਫ ਲੋਕ ਸੱਪਾਂ ਦੀ ਫਾਰਮਿੰਗ ਹੀ ਕਰਦੇ ਹਨ। ਇਸ ਤੋਂ ਇਲਾਵਾ ਇਹ ਲੋਕ ਹੋਰ ਕੋਈ ਕੰਮ ਨਹੀਂ ਕਰਦੇ। ਉਹ ਸੱਪਾਂ ਨੂੰ ਪਾਲਦੇ ਹਨ, ਜ਼ਹਿਰ ਕੱਢਦੇ ਹਨ ਤੇ ਵੇਚਦੇ ਹਨ। ਇਹਨਾਂ ਨੂੰ ਸੱਪਾਂ ਤੋਂ ਬਿਲਕੁਲ ਵੀ ਡਰ ਨਹੀਂ ਲੱਗਦਾ, ਪਰ ਇੱਕ ਅਜਿਹਾ ਸੱਪ ਹੈ ਜਿਸ ਦਾ ਨਾਂ ਸੁਣ ਕੇ ਇਹ ਲੋਕ ਸਹਿਮ ਜਾਂਦੇ ਹਨ। ਇਹ ਸੱਪ ਹੈ ਫਾਈਵ ਸਟੈਪ snake. ਇਸ ਦਾ ਇਹ ਅਨੋਖਾ ਨਾਮ ਐਵੇਂ ਨਹੀਂ ਪਿਆ, ਬਲਕਿ ਜਿਸ ਕਿਸੇ ਨੂੰ ਵੀ ਇਹ ਸੱਪ ਡੰਗ ਮਾਰ ਦਿੰਦਾ ਹੈ, ਉਹ ਮੁਸ਼ਕਲ ਨਾਲ ਪੰਜ ਕਦਮ ਵੀ ਨਹੀਂ ਤੁਰ ਪਾਉਂਦਾ ਤੇ ਉੱਥੇ ਹੀ ਡਿੱਗ ਕੇ ਮਰ ਜਾਂਦਾ ਹੈ। ਤੇ ਜੇਕਰ ਆਪਾਂ ਗੱਲ ਕਰੀਏ ਇਸ ਸੱਪ ਦੇ ਜ਼ਹਿਰ ਦੀ ਮਾਰਕੀਟ ਵਿੱਚ ਕੀਮਤ, ਤਾਂ ਦੂਜੇ ਸੱਪਾਂ ਦੇ ਮੁਕਾਬਲੇ ਫਾਈਵ ਸਟੈਪ snake ਦੀ ਕੀਮਤ ਕਈ ਗੁਣਾ ਜ਼ਿਆਦਾ ਹੈ। ਇਸ ਸੱਪ ਦਾ ਜ਼ਹਿਰ ਬਹੁਤ ਤੇਜ਼ ਹੁੰਦਾ ਹੈ। ਜੇ ਆਪਾਂ ਗੱਲ ਕਰੀਏ ਇਹਨਾਂ ਸੱਪਾਂ ਨੂੰ ਪਾਲਣ ਦੀ, ਤਾਂ ਇਹਨਾਂ ਨੂੰ ਪਾਲਣ ਲਈ ਵਿਸ਼ੇਸ਼ ਤਰ੍ਹਾਂ ਦੇ ਦਰੱਖਤਾਂ ਦੀ ਜ਼ਰੂਰਤ ਪੈਂਦੀ ਹੈ, ਜਿਨ੍ਹਾਂ ਨੂੰ ਇੱਥੋਂ ਦੇ ਲੋਕ ਉਗਾਉਂਦੇ ਹਨ ਤਾਂ ਕਿ ਇਹਨਾਂ ਖਤਰਨਾਕ ਸੱਪਾਂ ਨੂੰ ਉਹ ਪਾਲ ਸਕਣ।
ਇਹ ਲੋਕ ਇਹਨਾਂ ਸੱਪਾਂ ਨੂੰ ਪਾਲਣ ਲਈ ਕੋਈ ਵੀ ਤਰੀਕਾ ਨਹੀਂ ਛੱਡਦੇ। ਇਹ ਲੋਕ ਔਖੇ ਤੋਂ ਔਖਾ ਤਰੀਕਾ ਅਪਣਾ ਕੇ ਵੀ ਸਭ ਤੋਂ ਜ਼ਹਿਰੀਲੇ ਤੇ ਜਾਨਲੇਵਾ ਸੱਪਾਂ ਨੂੰ ਪਾਲਦੇ ਹਨ। ਪਰ ਜਦੋਂ ਕਰੋਨਾ ਵਾਇਰਸ ਆਇਆ ਤਾਂ china ਸਰਕਾਰ ਨੇ ਜਾਨਵਰਾਂ ਦਾ ਮੀਟ ਵੇਚਣ ਤੇ ਪਾਬੰਦੀ ਲਗਾ ਦਿੱਤੀ। ਜਦੋਂ ਪਾਬੰਦੀ ਲੱਗੀ ਤਾਂ ਇਸ ਪਿੰਡ ਦੇ ਲੋਕ ਬੇਰੁਜ਼ਗਾਰ ਹੋ ਗਏ ਤੇ ਇਹਨਾਂ ਨੂੰ ਮਹਾਮਾਰੀ ਦੀ ਇਹ ਝਾਲ ਝੱਲਣੀ ਪਈ। ਇਸ ਮਹਾਮਾਰੀ ਦੇ ਕਾਰਨ ਇਸ ਪਿੰਡ ਦੀ ਖੇਤੀ ਬਿਲਕੁਲ ਨਸ਼ਟ ਹੋ ਗਈ ਤੇ ਇਸ ਦੇ ਇਲਾਵਾ ਇਸ ਪਿੰਡ ਦੇ ਲੋਕਾਂ ਨੂੰ ਹੋਰ ਕੋਈ ਕੰਮ ਨਹੀਂ ਸੀ ਆਉਂਦਾ, ਜਿਸ ਕਰਕੇ ਇਹਨਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਤੇ ਸੱਪਾਂ ਦੇ ਢੇਰ ਨੂੰ ਪਾਲ ਕੇ ਬਹੁਤ ਜ਼ਿਆਦਾ ਲੰਮੇ ਸਮੇਂ ਤੱਕ ਰੱਖਣਾ ਇਹਨਾਂ ਲਈ ਮੁਸ਼ਕਲ ਹੋ ਗਿਆ ਸੀ। ਇਸ ਕਰਕੇ ਇਹਨਾਂ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਲੋਕਾਂ ਨੂੰ ਸੱਪਾਂ ਦੀ ਗੈਰ ਕਾਨੂੰਨੀ ਤਸਕਰੀ ਵੀ ਕਰਨੀ ਪਈ। ਹਾਲਾਂਕਿ ਹੁਣ ਹਾਲਾਤ ਬਦਲ ਚੁੱਕੇ ਨੇ। china ਦੇ ਲੋਕ ਹੁਣ ਪਹਿਲਾਂ ਵਾਂਗੂ ਹੋ ਗਏ ਹਨ। ਸੱਪਾਂ ਦਾ ਮੀਟ ਹਰ ਰੋਜ਼ ਖਾ ਰਹੇ ਹਨ। ਵਿਕਰੀ ਵਿੱਚ ਵਾਧਾ ਹੋਇਆ ਹੈ। ਦੋਸਤੋ, china ਦੇ ਲੋਕ ਕਿਸੇ ਵੀ ਜਾਨਵਰ ਨੂੰ ਨਹੀਂ ਛੱਡਦੇ, ਚਾਹੇ ਉਹ ਕੁੱਤਾ ਹੋਵੇ, ਬਿੱਲੀ ਹੋਵੇ ਜਾਂ ਸੱਪ ਹੋਵੇ, ਇਹ ਸਭ ਕੁਝ ਖਾ ਸਕਦੇ ਹਨ। ਹਾਂ, ਇੱਕ ਗੱਲ ਹੋਰ, ਜਦੋਂ ਦੀ ਮਹਾਮਾਰੀ ਨੇ ਦਸਤਕ ਦਿੱਤੀ ਹੈ, ਇਹ ਮਾਸ ਨੂੰ ਥੋੜ੍ਹਾ ਸੋਚ ਸਮਝ ਕੇ ਖਾਂਦੇ ਹਨ, ਜਿਸ ਦੀ ਵਜ੍ਹਾ ਨਾਲ ਸੱਪਾਂ ਦੀ ਖੇਤੀ ਕਰਨ ਵਾਲਿਆਂ ਨੂੰ ਥੋੜ੍ਹਾ ਨੁਕਸਾਨ ਵੀ ਸਹਿਣਾ ਪਿਆ ਹੈ। ਲੇਕਿਨ ਸੱਪਾਂ ਤੋਂ ਤਿਆਰ ਹੋਣ ਵਾਲੀ ਦਵਾਈ ਦੀ ਲਾਗਤ ਕਾਫੀ ਵੱਧ ਗਈ ਹੈ, ਜਿਸ ਨਾਲ ਕਾਫੀ ਵਿਕਰੀ ਹੋਣ ਲੱਗ ਪਈ ਹੈ ਤੇ ਮੁਨਾਫਾ ਚੰਗਾ ਹੁੰਦਾ ਹੈ। ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ china ਦੇ ਪਿੰਡਾਂ ਦੇ ਇਹ ਲੋਕ ਕਿਵੇਂ ਖਤਰਿਆਂ ਨਾਲ ਖੇਡ ਕੇ ਸੱਪਾਂ ਨੂੰ ਪਾਲਦੇ ਹਨ ਤਾਂ ਕਿ ਉਹ ਚੰਗਾ ਮੁਨਾਫਾ ਲੈ ਸਕਣ। ਦੋਸਤੋ, ਹੁਣ ਅਸੀਂ ਕਰਨ ਲੱਗੇ ਹਾਂ ਵੀਡੀਓ the and. ਜੇ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।